ਅੱਜ ਕਰਦੇ ਆ ਪੱਕੇ, ਕੱਲ੍ਹ ਕਰਦੇ ਆ, ਜਦੋਂ ਸੱਤੇ 'ਤੇ ਆ ਜਾਂਦੇ ਆ ਉਦੋਂ ਆਪਣੇ ਨਾਲ ਸਾਥੀਓ ਇਹ ਅਤਿਆਚਾਰ ਕਰਦੇ ਆ, ਡਾਂਗਾਂ ਮਾਰੀਆਂ ਜਾਂਦੀਆਂ, ਟੈਂਕੀਆਂ ਟੈਂਕਾ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਠੇਕਾ ਸੰਘਰਸ਼ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੀ ਕਰਨਗੇ ਜੱਲਾ ਮਾੜੀਆਂ ਸਰਕਾਰਾਂ, ਆਪਾਂ ਆਪਣੇ ਥਰੂ ਜਿਹੜੀਆਂ ਚੁਣੀਆਂ ਜਾਂਦੀਆਂ ਸਰਕਾਰਾਂ ਸਾਥੀਓ, ਇਹ ਅਤਿਆਚਾਰ ਆਪਣੇ ਤੇ ਕਰਦੀਆਂ ਸਾਥੀਓ। ਕੀ ਇੱਕ ਐਮਐਸਪੀ ਆਪਦਾ ਉਹ ਹੱਕ ਮੰਗਦੇ ਆ, ਆਪਦੀ ਜ਼ਮੀਨ ਦਾ ਰੇਟ ਤੈਅ ਕਰਨ ਦਾ ਉਹਨਾਂ ਨੂੰ ਹੱਕ ਨਹੀਂ ਸਾਥੀਓ। ਇਹ ਬੜੀ ਮੰਦਭਾਗੀ ਆ ਸਰਕਾਰ ਜਿਹੜੀ ਮੋਦੀ ਸਰਕਾਰ ਆ ਸਾਥੀਓ। ਲੰਮੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਸੈਂਟਰ ਤੇ ਪੰਜਾਬ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਕੀ ਨਾਮ ਆ, ਕੀ ਕਾਰਨ ਹੈ ਜਿਹੜਾ ਤੁਹਾਡੇ ਵੱਲੋਂ ਰੋਸ ਮਾਰਚ?
ਹਾਂਜੀ, ਮੇਰਾ ਨਾਮ ਜਸਵੀਰ ਸਿੰਘ ਮੀਤ ਪ੍ਰਧਾਨ ਆ ਜੀ, ਜਲ supply sanitation act worker register number ਇਕੱਤੀ ਤੋਂ ਜੀ। ਅੱਜ ਸਾਡਾ ਇਹ ਜਿਹੜਾ ਪ੍ਰੋਟੈਸਟ ਕੀਤਾ ਗਿਆ ਸੂਬਾ ਕਮੇਟੀ ਵੱਲੋਂ, ਜਿਹੜੀ ਸਾਨੂੰ ਅਪੀਲ ਕੀਤੀ ਗਈ ਹੈ ਜੀ, ਜਿਹੜਾ ਆਪਣੇ ਸ਼ੰਭੂ ਬਾਰਡਰ ਤੇ ਅਤਿਆਚਾਰ ਹੋਇਆ ਕਿਸਾਨਾਂ ਤੇ ਜੀ, ਬਹੁਤ ਜ਼ੁਲਮ ਆ ਜਿਹੜੀ ਮੋਦੀ ਸਰਕਾਰ ਕਰ ਰਹੀ ਹੈ ਜੀ। ਸੈਂਟਰ ਤੇ ਪੰਜਾਬ ਸਰਕਾਰ ਰਲ ਕੇ ਜਿਹੜਾ ਗੋਲਾਬਾਰੀ ਕੀਤੀ ਗਈ ਹੈ ਜੀ, ਇਹਨਾਂ ਦੇ ਸੰਬੰਧ ਚ ਅਸੀਂ ਪੁਤਲਾ ਸਾੜ ਰਹੇ ਹਾਂ ਸਰਕਾਰ ਦਾ ਜੀ, ਮੋਦੀ ਸਰਕਾਰ ਤੇ ਪੰਜਾਬ ਸਰਕਾਰ ਦਾ ਜੀ।
ਅੱਜ ਅਸੀਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਜਿਹੜਾ ਅੱਜ ਦਾ ਦਿਨ ਆ ਤੇਈ ਤਰੀਕ ਦਾ, ਉਹ ਕਾਲੇ ਦਿਵਸ ਵਜੋਂ ਅਸੀਂ ਮਨਾ ਰਹੇ ਹਾਂ, ਕਿਉਂਕਿ ਤੁਸੀਂ ਦੇਖਿਆ ਹੀ ਵੀ ਜਿਹੜੇ ਸਾਡੇ ਕਿਸਾਨ ਸਾਥੀ ਆ, ਕਿਸਾਨ ਭਰਾ ਪਿਛਲੇ ਲੰਮੇ ਸਮੇਂ ਤੋਂ ਆਪਦੀਆਂ ਲੰਮ- ਜਿਹੜੀਆਂ ਹੱਕੀ ਮੰਗਾਂ ਲੈ ਕੇ ਉਹ ਦਿੱਲੀ ਜਾ ਰਹੇ ਸੀਗੇ, ਜਿਹੜੀਆਂ ਪਹਿਲਾਂ ਵੀ ਉਹਨਾਂ ਦੀਆਂ ਮੰਗਾਂ ਹੈਗੀਆਂ ਉਹ ਸੈਂਟਰ ਸਰਕਾਰ ਵੱਲੋਂ ਮੰਨੀਆਂ ਗਈਆਂ, ਪਰ ਉਹ ਲਾਗੂ ਨਹੀਂ ਕੀਤੀਆਂ ਗਈਆਂ। ਜਿਵੇਂ ਕਿ ਐਮਐਸਪੀ ਲਾਗੂ ਕਰਨ ਦੀ ਜਿਹੜੀ ਉਹਨਾਂ ਦੀ ਮੰਗ ਸੀ ਜਾਂ ਜਿਹੜੀਆਂ ਹੋਰ ਉਹਨਾਂ ਦੀਆਂ ਹੱਕੀ ਮੰਗਾਂ ਸੀਗੀਆਂ, ਉਹਨਾਂ ਵਾਸਤੇ ਜਿਹੜਾ ਉਹ ਉਹ ਆਪਦਾ ਸੰਘਰਸ਼ ਕਰਨ ਵਾਸਤੇ ਜਿਹੜਾ ਉਹ ਦਿੱਲੀ ਜਾ ਰਹੇ ਸੀਗੇ, ਪਰ ਸੈਂਟਰ ਸਰਕਾਰ ਤੇ ਹਰਿਆਣੇ ਦੀ ਜਿਹੜੀ ਖੱਟਰ ਸਰਕਾਰ ਆ, ਉਹਨਾਂ ਦੀ ਮਿਲੀ ਭੁਗਤ ਦੁਆਰਾ ਜਿਹੜਾ ਉਹਨਾਂ ਨੂੰ ਉੱਥੇ ਪਹਿਲਾਂ ਹੀ ਬੈਰੀਕੇਡ ਲਾ ਕੇ ਤੇ ਵੱਡੇ ਵੱਡੇ ਉੱਥੇ ਹੋਰ ਜਿਹੜੇ ਉਹਨਾਂ ਨੇ ਪ੍ਰਬੰਧ ਕਰਕੇ ਉਹ ਕਿਸਾਨਾਂ ਨੂੰ ਆਪਦਾ ਜਿਹੜਾ ਹੱਕੀ ਸੰਘਰਸ਼ ਉਹ ਕਰਨ ਜਾ ਰਹੇ ਸੀ, ਉਹਦੇ ਤੋਂ ਰੋਕਿਆ ਗਿਆ। ਖਨੌਰੀ ਬਾਰਡਰ ਤੇ ਤੁਸੀਂ ਵੇਖਿਆ ਵੀ ਇੱਕ ਨੌਜਵਾਨ, ਉਹਦੀ ਗੋਲੀਆਂ ਮਾਰ ਕੇ ਜਿਹੜੀ ਉਹ ਉਹ ਹੱਤਿਆ ਕਰ ਦਿੱਤੀ ਗਈ। ਉਹ ਗੋਲੀ ਲੱਗਣ ਕਾਰਨ ਕਿਸਾਨ ਆਗੂ ਜਿਹੜਾ ਨੌਜਵਾਨ ਸੀ ਤੇਈ ਸਾਲ ਦੀ ਉਮਰ ਦਾ, ਉਹਦੀ ਜਿਹੜੀ ਉੱਥੇ ਮੌਤ ਹੋ ਗਈ। ਹੋਰ ਵੀ ਜਿਹੜੇ ਕਿਸਾਨ ਉਹਦੇ ਆਗੂ ਸੀਗੇ, ਬਹੁਤ ਆਗੂ ਜਿਹੜੇ ਉੱਥੇ ਉਹ ਜ਼ਖਮੀ ਹੋਏ ਆ, ਕਿਸੇ ਦੀ ਕੋਈ ਲੱਤ ਟੁੱਟੀ ਆ, ਕਿਸੇ ਦਾ ਹੋਰ ਜਿਹੜਾ ਅੰਗ ਉੱਥੇ ਉਹ ਬੇਕਾਰ ਹੋ ਗਿਆ। ਉਹ ਬਹੁਤ ਜਿਹੜਾ ਉੱਥੇ ਜ਼ੁਲਮ ਉੱਥੇ ਢਾਇਆ ਗਿਆ ਜਿਹੜਾ।